ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਬਈ ਤਾਜੀ ਸੂਈ ਵੀ ਆ, ਇੱਕ ਗੱਭਣ ਆ, ਕੁਛ ਕੁ ਦਿਨ ਲੈਂਦੀ ਆ, ਇੱਕ ਬਾਈ ਕੋਲ ਟੌਪ ਬਰੀਡ ਦੀ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ? ਵਧੀਆ?
ਹਾਂ ਹਾਂ, ਵਧੀਆ ਵੀ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਵੀ ਹੈ ਤੇ ਵੀ ਨਿਹਾਲ ਸਿੰਘ ਵਾਲਾ ਵੀ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਵੀ ਆਪਣਾ 8699099728।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਬਈ ਦੂਜੇ ਸੂਏ ਸੂਈ ਆ।
ਕਦੋਂ ਸੂਈ ਆ ਭਰਾ?
ਸੂਈ ਨੂੰ ਬਈ ਹੋ ਗਏ ਹੋਣੇ 13-14 ਦਿਨ ਬਈ।
13 ਤੋਂ 14 ਦਿਨ।
ਹਾਂ ਹਾਂ ਮਗਰ ਬੱਚਾ ਬਈ।
ਬੱਚਾ ਕੀ ਆ ਮਗਰ? ਬੱਚਾ ਸੀ।
ਐਰ ਸ਼ਹਿਰ ਜੀ ਚ ਪੈ ਜਾਂਦੀ ਆ। ਹਾਂ।
ਤੇ ਕਿੰਨਾ ਕੁ ਹੁਣ ਦੁੱਧ ਰੈਡੀ ਆ?
ਦੁੱਧ ਬਈ ਥੱਲੇ ਹੋਊਗਾ 12 ਕਿਲੋ।
ਨੈਟ ਤਿਆਰ ਆ ਬਾਈ?
ਹਾਂ, 12 ਕਿਲੋ ਨੈਟ ਤਿਆਰ ਆ ਬਈ।
ਠੀਕ ਆ। ਅਡਰ ਚੰਗਾ ਬਈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ, ਖੋਲ ਕੇ ਦਿਖਾ ਦੇ ਬਈ। ਫੈਟ ਫੁੱਲ ਆਉਂਦੀ ਉੱਪਰ?
ਹਾਂ ਬਈ, ਫੈਟ ਤੇ ਦੱਸਣ ਦੀ ਲੋੜ ਹੀ ਨਹੀਂ ਬਈ।
ਠੀਕ ਆ ਬਾਈ। ਕੱਦ ਚੰਗਾ, ਸੂਈ ਸਵਾਈ ਆ, ਕਲਰ ਬਹੁਤ ਚੰਗਾ, ਐਰ ਸ਼ਹਿਰ ਨਾਲ ਅਟੈਚ ਆ। ਤੋਰਾ ਦੇਖੋ, ਇੱਕ ਨੰਬਰ ਆ ਬਾਈ, ਕਿਆ ਬਾਤ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਚਵਾਈ ਚੁਈ ਬਾਈ ਨਾ ਚੰਗੀ ਆ।
ਬਾਕੀ ਸੀਲ ਠੰਡੀ ਆ।
ਕੀ ਮੁੱਲ ਆ ਭਰਾ ਜਾਇਜ਼ ਆ?
ਇਹ ਡਾਕਟਰ ਐ ਮੁੱਲ ਜਿੰਨਾ ਮਰਜ਼ੀ ਕਰਾ ਲਾ, 45 ਕਰਾ ਲਾ, 40 ਕਰਾ ਲਾ, ਬਸ ਆਪਾਂ 45,000 ਦੀ ਦੇਣੀ ਆ।
ਠੀਕ ਆ ਬਾਈ, ਮੁੱਲ ਜਮਾ ਬਾਈ ਨੇ ਖਿੱਚ ਕੇ ਰੱਖਾ, ਜਮਾ ਜਾਇਜ਼ ਮੁੱਲ ਆ। ਅਡਰ ਕਮਾਲ ਦਾ, ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ।
ਧਾਰ ਚਵਾਈ ਇੱਕ ਨੰਬਰ ਆ ਬਈ।
ਠੀਕ ਆ।
ਬਾਕੀ ਪੂਰੀ ਸੀਲ ਠੰਡੀ ਆ ਲੈ।
ਹਾਂ, ਮੱਝ ਨਾਲ ਦਾ ਦੁੱਧ ਦੋ, ਫੈਟ ਫੂਟ ਫੁੱਲ।
ਬਸ 39 ਦੀ ਦੇਣੀ ਆ ਆਪਾਂ, ਇਦੂੰ ਘੱਟ ਨਹੀਂ।
ਓਕੇ ਬਾਈ। ਅੱਗੇ ਵੀਰੇ 2 ਨੰਬਰ।
ਇਹ ਪਲੂਣ ਸੂੰਦੀ ਆ ਬਈ, ਚਾਰ ਦੰਦ ਆ ਗਈ ਇਹ।
ਕਿੰਨੇ ਕੁ ਦਿਨ ਲੈਂਦੀ ਆ ਭਰਾ?
ਦਿਨ ਬਈ ਲੈ ਜੂ ਹਜੇ, ਮੰਨ ਕੇ ਚੱਲ ਇਹ 8 ਤੋਂ 9 ਦਿਨ ਲੈ ਜੂਗੀ ਹਜੇ।
8 ਤੋਂ 9 ਦਿਨਾਂ ਦੀ ਕੱਚੀ ਆ, ਚਾਰ ਦੰਦ ਦਾ, ਪਹਿਲਾ ਸੂਆ ਬਾਈ।
ਹਾਂ ਹਾਂ ਹਾਂ, ਕਾਫੀ ਕਲਰ ਚ ਆ ਗਈ ਜਰਸੀ।
ਫੁੱਲ ਬਰੀਡ ਆ ਹਨਾ? ਕਾਫੀ ਕਲਰ ਚ ਆ ਗਈ, ਚੰਗੀ ਆ, ਪੱਧਰ ਆ ਬਈ। ਤੇ ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਬਿਊਟੀ ਵੱਖ ਜਿਹੜਾ ਫੁੱਲ ਆ, ਟੋਆ ਟੋਆ ਬਹੁਤ ਚੰਗਾ ਪੈਂਦਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕਾਫੀ ਕਲਰ ਚ ਮੰਗ ਜ਼ਿਆਦੇ ਮਿਲਦੀ ਬਹੁਤ ਘੱਟ ਆ ਬਈ। ਥਣ ਲੇਵਾ ਬੜਾ ਕਮਾਲ ਦਾ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲਿਆ।
ਥੋੜੀ ਖੁੱਲੀ ਹੀ ਆਈ ਵੀ ਕਰਕੇ ਆ।
ਠੀਕ ਆ ਭਰਾ। ਤੇ ਕੀ ਮੁੱਲ ਹੈ ਵੀਰੇ ਜਾਇਜ਼ ਆ?
ਇਹਦਾ ਮੁੱਲ ਵੀ ਡਾਕਟਰ ਜਿੰਨਾ ਮਰਜ਼ੀ ਕਰਾ ਲਾ, ਬਸ ਆਪਾਂ 49,000 ਦੀ ਦੇ ਦਾਂਗੇ।
49 ਦੀ।
ਬਸ।
ਮਾਨਤਾਨ ਹੋ ਜੂ ਵਿੱਚੋਂ?
ਹਾਂ, ਵਿੱਚ ਛੋਟ ਛੱਪਾ ਕਰਨਾ।
ਜਮਾ ਜਾਇਜ਼ ਮੁੱਲ ਆ, 49,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਲੇਵਾ ਬਹੁਤ ਸੋਹਣਾ ਤਿਆਰ ਕਰ ਦਿੰਦੀ ਹੈ, ਕੱਲੀ ਕੱਚੀ ਕੱਚੀ ਆ। ਲੈ ਦੇਖੋ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਕੱਲਾ।
ਬਾਕੀ ਇਹ ਛੋਟੀ ਨਹੀਂ ਹੈਗੀ, ਕੱਦ ਵੀ ਵਧੀਆ ਵੀ। ਬਸ ਆ ਹੁਣ ਤਿਆਰ ਕਰਨ ਲੱਗ ਗਈ ਲੇਵਾ।
ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਆ ਬਾਈ ਤੇ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਈ 7 ਮਹੀਨਿਆਂ ਦੀ ਆ।
7 ਮਹੀਨਾ ਦੀ, ਸਾਹੀਵਾਲ ਆ ਹਨਾ?
ਹਾਂ ਹਾਂ, ਸਾਹੀਵਾਲ ਆ ਪਿਓਰ ਜਮਾ ਬਾਈ ਸਿਰੇ ਦੀ।
ਟੌਪ ਬਰੀਡ ਆ ਯਾਰ ਹਨਾ? ਬਰੀਡ ਬਹੁਤ ਆ ਵੱਛੀ ਤੇ ਹਨਾ?
ਹਾਂ ਹਾਂ
ਸਾਹੀਵਾਲ ਚ ਬਈ ਫੁੱਲ ਬਰੀਡ ਆ, ਝਾਲਰ ਝੂਲਰ ਦੇਖੋ, ਪੂਰੀ ਚੰਗੀ ਆ ਗੱਲ।
ਬਾਕੀ ਲੇਵਾ ਲੂਆ ਦੇਖ ਲੈ ਵੀ, ਝੋਲ ਦੇ ਦੁੱਧ ਬਹੁਤ ਸੀ ਇਹਦੀ ਮਾਂ ਥੱਲੇ, 25-26 ਕਿਲੋ ਦੁੱਧ ਸੀਗਾ ਬਈ।
ਤੇ ਲੈ ਝੋਲੀ ਦੇਖੋ ਠੰਡੀ ਬਹੁਤ ਆ। ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਵਲ ਵੁਲ ਬਹੁਤ ਆ ਤੇ ਗੋਲ ਗੋਲ ਪਈ ਆ, ਰਾਜੀ ਫੁੱਲ ਆ। ਖੋਲੀ ਬਾਈ ਤੋਰੀ।
ਛੇਤੀ ਵੀ ਟੀਕਾ ਲੈ ਲਓ ਹਨਾ ਵੀਰੇ?
ਹਾਂ ਬਈ ਹਾਂ, ਮੌਜ ਨਾਲ, ਜੇ ਕੋਈ ਸਾਂਭਣ ਵਾਲਾ ਹੋਇਆ।
ਪਲੀ ਵੀ ਹੈ ਨਾ ਤੇ ਜਲਦ ਵੀ ਟੀਕਾ ਇਹਨੇ ਲੈ ਲੈਣਾ। ਫੇਸ ਬੜਾ ਚੰਗਾ ਬਾਈ, ਥੱਲੇ ਝਾਲਰ ਝੂਲਰ ਬੰਨ ਬੰਨ ਪੂਰੀ ਚੰਗੀ ਆ ਕਰਮ ਵਾਲੀ। ਤੇ ਕੀ ਮੁੱਲ ਆ ਭਰਾ ਜਾਇਜ਼ ਜ਼ਿਆਦਾ?
ਇਹਦਾ ਮੁੱਲ ਬਸ ਲੈਣ ਦੇਣੀ 20,000 ਆ ਵੀ।
ਮਾਨਤਾਨ ਹੋ ਜੂ?
ਹਾਂ, ਵਿੱਚੋਂ ਮਾਨਤਾਨ ਕਰ ਦਾਂਗੇ।
20,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੱਚੀ, ਪੱਧਰ ਆ, ਰਾਜੀ ਆ, ਚਮਕ ਚੁਮਕ ਪੂਰੀ ਆ ਕਰਮ ਵਾਲੀ ਦੀ। ਫੁੱਲ ਬਰੀਡ ਆ ਬਾਈ, ਕੋਈ ਬਰੀਡ ਗੰਜਣੀ ਘਾਟ, ਕੋਈ ਦੋਗਲਾ ਪਾਣ ਨਹੀਂ, ਚੰਗੀ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।